ਪੰਜਾਬ ਅੰਦਰ ਦਰਿਆਵਾਂ ਦੀ ਮਚਾਈ ਤਬਾਹੀ ਮਗਰੋਂ ਘੱਗਰ ਨਦੀ ਉੱਤੇ ਧਿਆਨ ਕੇਂਦਰਿਤ ਹੋਣ ਲੱਗਿਆ ਹੈ ਕਿ ਜੇਕਰ ਘੱਗਰ ਵੀ ਹੜ੍ਹਾਂ ਵੱਲ ਆ ਗਿਆ ਤਾਂ ਪੰਜਾਬ ਦਾ ਕੀ ਬਣੇਗਾ, ਕੀ ਸਾਰਾ ਕੁਝ ਜਲ ਥਲ। ਮੁਸਤੈਦੀ ਫਿੱਕੀ ਪੈਣ ਮਗਰੋਂ ਪੰਜਾਬ ਵਿੱਚ ਵੱਡੇ ਪੱਧਰ ਉੱਤੇ ਫਿਕਰਮੰਦੀ ਵੇਖਣ ਨੂੰ ਮਿਲ ਰਹੀ ਹੈ ਕਿ ਆਖਰ ਹੜ੍ਹਾਂ ਤੋਂ ਪੰਜਾਬ ਨੂੰ ਕਦੋਂ ਨਿਜਾਤ ਮਿਲੇਗੀ। ਸਾਗਰ ਡੈਮ ਬੌਣੇ ਪੈ ਗਏ ਨੇ ਤੇ ਆਖਰ ਫਲੱਡ ਗੇਟਾਂ ਨੂੰ ਖੋਲ੍ਹਣ ਲਈ ਮਜਬੂਰ ਹੋਣਾ ਪਿਆ। ਪਿੰਡਾਂ ਦੇ ਸੰਪਰਕ ਟੁੱਟਣ ਲੱਗੇ ਹੈ ਤੇ ਕੌਮੀ ਮਾਰਗਾਂ ਦੇ ਪੁਲ ਕਮਜ਼ੋਰ ਪੈਣ ਲੱਗੇ ਹੈ। ਅਜਿਹੀ ਸਾਰੀ ਜਿਹੜੀ ਹੈ ਸਥਿਤੀ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ, ਇਹਦੇ ਇਰਦ ਗਿਰਦ ਅੱਜ ਦੀ ਇਸ ਖਾਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਤੇ ਉੱਘੇ ਰਾਜਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਵੱਲੋਂ ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਜੇਕਰ ਪੰਜਾਬ ਦੀ ਫਿਕਰਮੰਦੀ ਦੀ ਗੱਲ ਕਰੀਏ ਕਿ ਵੱਡੇ ਪੱਧਰ ਉੱਤੇ ਜਿਹੜਾ ਪੰਜਾਬ ਦਾ ਰਕਬਾ ਉਹ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ, ਜਨਜੀਵਨ ਵੱਡੇ ਪੱਧਰ ਉੱਤੇ ਪ੍ਰਭਾਵਿਤ ਹੈ ਤੇ ਅਗਲੇ 2 ਦਿਨ ਜਿਹੜੀ ਹੈ ਭਾਰੀ ਬਾਰਿਸ਼ ਦੀ ਪੇਸ਼ਨਗੋਈ ਹੋਈ ਹੈ। ਕਹਿਣ ਦਾ ਭਾਵ ਕਿ ਅਜਿਹੀ ਪੇਸ਼ਨਗੋਈ ਨੇ ਇੱਕ ਵਾਰ ਫਿਰ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪਹਾੜਾਂ ਦੇ ਪੈਰਾਂ ਹੇਠ ਇਹ ਭਾਵੇਂ ਪੰਜਾਬ ਨੂੰ ਮਾਣ ਹੈ ਪਹਾੜਾਂ ਦਾ, ਪਰੰਤੂ ਕਈ ਵਾਰ ਇਹ ਪਹਾੜ, ਇਹ ਜਿਹੜਾ ਉੱਪਰਲਾ ਇਲਾਕਾ, ਉਹ ਪੰਜਾਬ ਲਈ ਵੱਡੀ ਸਿਰਦਰਦੀ ਵੀ ਖੜ੍ਹੀ ਕਰ ਦਿੰਦਾ ਹੈ, ਜਿਵੇਂ ਕਿ ਇੰਨੀ ਦਿਨੀ ਹੈ। ਖੈਰ ਡਾਕਟਰ ਸਾਹਿਬ, ਦਰਿਆ ਚੜ੍ਹੇ ਹੋਏ ਆ ਵੱਡੇ ਵੱਡੇ, ਰਾਵੀ, ਬਿਆਸ, ਹੋਰ ਬਹੁਤ ਕੁਛ, ਤੇ ਕਹਿ ਸਕਦੇ ਹਾਂ ਕਿ ਨਾਲ ਹੁਣ ਘੱਗਰ ਦਾ ਖਤਰਾ ਵੀ ਵੇਖਣ ਨੂੰ ਮਿਲ ਰਿਹਾ ਹੈ। ਉਹ ਗੱਲ ਵੱਖਰੀ ਹੈ ਕਿ ਹਾਲੇ ਤਾਈਂ ਸਾਰਾ ਕੁਝ ਨਿਯੰਤਰਣ ਹੇਠ ਹੈ ਘੱਗਰ ਦੇ ਇਰਦ ਗਿਰਦ ਸਾਰਾ ਕੁਝ। ਡਾਕਟਰ ਸਾਹਿਬ, ਥੋੜ੍ਹਾ ਜਿਹਾ ਅੱਗੇ ਜੀ।
ਹਾਂ ਭਿੰਡਰ ਸਾਹਿਬ, ਜਿਵੇਂ ਤੁਸੀਂ ਪਹਿਲਾਂ ਦੱਸਿਆ ਹੋਇਆ ਕਿ ਪੰਜਾਬ ਨੂੰ ਮਾਣ ਹੈ ਪਹਾੜਾਂ ਦਾ ਵੀ ਅਤੇ ਕੁਦਰਤੀ ਖੇਤੀ ਨੂੰ ਵੀ ਜ਼ਰੂਰਤ ਹੈ। ਕੁਦਰਤ ਦਾ ਜਿਹੜਾ ਸਾਵਣ ਭਾਦੋਂ ਦੇ ਵਿੱਚ ਬਰਸਾਤ ਦਾ ਹੁੰਦਾ, ਫਸਲਾਂ ਦੇ ਲਈ ਜ਼ਰੂਰੀ ਹੁੰਦਾ, ਪਰੰਤੂ ਕਈ ਵਾਰ ਇੰਨੀ ਬਰਸਾਤ ਇਸ ਤਰ੍ਹਾਂ ਦੀ ਕੁਦਰਤੀ ਆਫਤ ਬਣ ਜਾਂਦੀ ਹੈ ਤੇ ਤਬਾਹੀ ਮਚਾਉਣੀ ਸ਼ੁਰੂ ਕਰ ਦਿੰਦੀ ਹੈ, ਜਿਵੇਂ ਕਿ ਦੂਸਰੇ ਪਾਸੇ ਦੂਸਰੇ ਇਲਾਕਿਆਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਬਹੁਤ ਸਾਰੀ ਤਬਾਹੀ ਹੋਈ ਹੈ, ਲੋਕਾਂ ਦੇ ਘਰ ਬਰਬਾਦ ਹੋ ਰਹੇ ਨੇ, ਫਸਲਾਂ ਮਰ ਰਹੀਆਂ ਨੇ। ਤੇ ਪਿਛਲੇ ਸਾਲਾਂ ਦੇ ਵਿੱਚ ਘੱਗਰ ਦਰਿਆ ਨੇ ਵੀ ਬੜੀ ਪੰਜਾਬ ਦੇ ਵਿੱਚ, ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਦੂਰ ਤੱਕ ਤਬਾਹੀ ਮਚਾਈ ਸੀ ਤੇ ਖਾਸ ਤੌਰ ਤੇ ਪਟਿਆਲੇ ਦੇ ਵਿੱਚ ਵੀ, ਪਟਿਆਲੇ ਜ਼ਿਲ੍ਹੇ ਦੇ ਇਲਾਕਿਆਂ ਤੇ ਗਾਹਾਂ ਮਾਨਸਾ ਤੱਕ ਅੱਗੇ ਤੱਕ ਇਹਨੇ ਬਹੁਤ ਤਬਾਹੀ ਮਚਾਈ ਸੀ। ਪਰੰਤੂ ਇਸ ਵਾਰ ਹਾਲ ਤੱਕ ਠੀਕ ਠਾਕ ਹੈ, ਜਿਸ ਤਰ੍ਹਾਂ ਕਿ ਇੰਜੀਨੀਅਰ ਪ੍ਰਥਮ ਗੰਭੀਰ ਕਾਰਜਕਾਰੀ ਇੰਜੀਨੀਅਰ ਨੇ ਵੀ ਦੱਸਿਆ ਕਿ ਵੀ ਸਾਰਾ ਕੁਝ ਕੰਟਰੋਲ ਦੇ ਹੇਠ ਹੈ, ਘੱਗਰ ਦੇ ਵਿੱਚ ਵੀ ਕੰਟਰੋਲ ਦੇ ਹੇਠ ਹੈ, ਪਾਣੀ ਦੀ ਕੋਈ ਇਸ ਤਰ੍ਹਾਂ ਦੀ ਹਲੇ ਉਹ ਤੰਗਰੀ ਨਹੀਂ।
ਜੀ। ਕਹਿਣ ਦਾ ਭਾਵ ਕਿ ਡਾਕਟਰ ਸਾਹਿਬ, ਅੱਜ ਜਿਹੜੀ ਹੈ ਤਰੀਕ ਆਪਾਂ ਕਹਿ ਸਕਦੇ ਹਾਂ ਕਿ 25 ਅਗਸਤ ਸ਼ਾਮ ਨੂੰ ਜਿਹੜੀ ਹੈ ਇਹ ਗੱਲ ਸਾਹਮਣੇ ਆਉਂਦੀ ਹੈ, ਜਿਹੜੀ ਹੈ ਜਲ ਨਿਕਾਸ ਵਿਭਾਗ ਪਟਿਆਲਾ ਡਿਵੀਜ਼ਨ ਦੇ ਜਿਹੜੇ ਕਾਰਜਕਾਰੀ ਇੰਜੀਨੀਅਰ ਤੁਸੀਂ ਦੱਸ ਰਹੇ ਹੋ ਪ੍ਰਥਮ ਗੰਭੀਰ, ਉਹਨਾਂ ਵੱਲੋਂ ਇਹ ਜਾਣਕਾਰੀ ਜਿਹੜੀ ਦਿੱਤੀ ਹੈ ਕਿ ਇਹ ਹੁਣ ਤੱਕ ਇਹ ਘੱਗਰ ਦਾ ਜਿਹੜਾ ਹੈ ਮਾਹੌਲ ਇਹ ਨਿਯੰਤਰਣ ਹੇਠ ਹੈ। ਸਾਰਾ ਡਿਟੇਲ ਹੇਠ ਕਿਵੇਂ ਡਾਕਟਰ ਸਾਹਿਬ?
ਹਾਂ, ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਸਾਰਾ ਹਾਲੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਸਾਰਾ ਨਿਯੰਤਰਣ ਦੇ ਹੇਠ ਹੈ। ਪਰੰਤੂ ਦੇਖੋ, ਇਹਨਾਂ ਨੇ ਪੇਸ਼ੀਨਗੋਈ ਅੱਜ ਦੀ ਸ਼ਾਮ ਦੀ ਹੈਗੀ, ਪਰੰਤੂ ਹਾਲ ਦੀ ਘੜੀ ਇਹ ਵੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਰਸਾਤ ਹਲੇ ਪੈਣ ਦੀਆਂ ਸੰਭਾਵਨਾਵਾਂ ਨੇ। ਜਿਸ ਤਰ੍ਹਾਂ ਕਿ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਬਰਸਾਤ ਦਾ ਅਲਰਟ ਵੀ ਹੈਗਾ, ਅਲਰਟ ਵੀ ਜਾਰੀ ਕੀਤਾ, ਕਿਉਂਕਿ ਕੁਦਰਤ ਨੂੰ ਕੋਈ ਮਤਲਬ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕੁਦਰਤ ਦੇ ਅੱਗੇ ਜ਼ੋਰ ਵੀ ਨਹੀਂ ਚੱਲਦਾ ਤੇ ਕੁਦਰਤ ਨੂੰ ਰੋਕਿਆ ਵੀ ਨਹੀਂ ਜਾ ਸਕਦਾ, ਕੁਦਰਤ ਦਾ ਕਿਸ ਤਰ੍ਹਾਂ ਦਾ ਰਵੱਈਆ ਹੋਵੇ ਜਾਂ ਕੁਦਰਤ ਦਾ ਕਹਿਰ ਕਿਸ ਤਰ੍ਹਾਂ ਵਾਪਰ ਜਾਂਦਾ। ਪਰੰਤੂ ਹਾਲ ਦੀ ਘੜੀ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਹ ਸਾਰਾ ਬਿਲਕੁਲ ਨਿਯੰਤਰਣ ਦੇ ਅਧੀਨ ਹੈ, ਘਬਰਾਉਣ ਦੀ ਜ਼ਰੂਰਤ ਨਹੀਂ, ਤੇ ਦੂਸਰਾ ਸੁਚੇਤ ਰਹਿਣ ਦੀ ਜ਼ਰੂਰਤ ਜ਼ਰੂਰ ਹੈਗੀ ਹੈ ਵੀ ਬਰਸਾਤ ਦਾ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੈ। ਤੇ ਫਿਰ ਉਸ ਤੋਂ ਬਾਅਦ ਦੀ ਗੱਲ ਹੈਗੀ ਹੈ ਵੀ ਜੇਕਰ ਕੋਈ ਉਹ ਪਾਣੀ ਦਾ, ਕਿਉਂਕਿ ਜਿਵੇਂ ਜਿਹੜੇ ਡੈਮ ਨੇ, ਭਾਖੜਾ ਡੈਮ ਹੈ ਚਾਹੇ ਪੌਂਗ ਡੈਮ ਹੈ, ਉਹਨਾਂ ਦੇ ਗੇਟ ਖੋਲ੍ਹੇ ਗਏ ਨੇ, ਭਾਖੜਾ ਦਾ ਸਤਲੁਜ ਦੇ ਵਿੱਚ ਪਾਣੀ ਵੱਧ ਰਿਹਾ, ਉਹ ਵੱਖਰੀ ਗੱਲ ਹੈ, ਪਰੰਤੂ ਉਹਦਾ ਘੱਗਰ ਦੇ ਨਾਲ ਇਸ ਤਰ੍ਹਾਂ ਦਾ ਕੋਈ ਸੰਬੰਧ ਨਹੀਂ ਹੈ। ਤੇ ਘੱਗਰ ਦਰਿਆ ਦੇ ਵਿੱਚ ਤਾਂ ਇਹ ਪਹਾੜਾਂ ਦੇ ਉੱਪਰ ਸ਼ਿਵਾਲਿਕ ਪਹਾੜੀਆਂ ਨੀਚੇ ਬਰਸਾਤ ਹੁੰਦੀ ਹੈ, ਜੇ ਬੇਹਿਸਾਬੀ ਬਰਸਾਤ ਹੁੰਦੀ ਹੈ ਜਾਂ ਪਹਾੜੀਆਂ ਦਾ ਪਾਣੀ ਆਉਂਦਾ ਹੈ, ਫੇਰ ਵੱਖਰੀ ਗੱਲ ਹੈ। ਪਰੰਤੂ ਜਿਸ ਤਰ੍ਹਾਂ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਭਰੋਸਾ ਦਿਵਾਇਆ ਗਿਆ, ਯਕੀਨ ਦਿਵਾਇਆ ਗਿਆ ਤੇ ਲੋਕਾਂ ਨੂੰ ਸਿਰਫ ਇਹੀ ਕਿਹਾ ਗਿਆ ਕਿ ਆਪਣੇ ਆਪ ਨੂੰ ਸੁਚੇਤ ਜ਼ਰੂਰ ਰੱਖਿਆ ਜਾਵੇ, ਪਰੰਤੂ ਹਾਲ ਦੀ ਘੜੀ ਕੋਈ ਇਸ ਤਰ੍ਹਾਂ ਦਾ ਖਤਰਾ ਨਹੀਂ ਹੈ।
ਕਹਿਣ ਦਾ ਭਾਵ ਕਿ ਇੱਕ ਬੰਨੇ ਔਰੇਂਜ ਅਲਰਟ ਵੀ ਆਪਾਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਮੰਨ ਰਿਹਾ ਹੈ, ਤੇ ਦੂਜੇ ਬੰਨੇ ਅਗਲੇ 2 ਦਿਨ ਜਿਹੜੀ ਬਰਸਾਤ ਦੀ ਪੇਸ਼ਨਗੋਈ ਹੈ ਇਹ ਵੀ ਹੈ। ਕਹਿਣ ਦਾ ਭਾਵ ਪਰ ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਇਹ ਹੈਗੀ ਹੈ 25 ਅਗਸਤ ਸ਼ਾਮ ਦੀ ਰਿਪੋਰਟ, ਯਾਨੀ ਕਿ 3, 4, 5 ਵਜੇ, ਪਰ ਇਸ ਤੋਂ ਬਾਅਦ ਕੀ ਉੱਪਰ ਸ਼ਿਵਾਲਿਕ ਖੇਤਰ ਦਾ, ਕਿਉਂਕਿ ਇਹ ਏਰੀਆ ਜਿਹੜਾ ਹਿਮਾਚਲ ਦਾ ਉਹ ਸ਼ਿਵਾਲਿਕ ਖੇਤਰ ਨਾਲ ਇੱਧਰ ਵਾਲੀ ਬੈਲਟ ਦਾ ਜਿਹੜਾ ਪਾਣੀ ਇੱਧਰ ਨੂੰ ਯਾਨੀ ਕਿ ਘੱਗਰ ਵੱਲ ਜਿਹੜਾ ਨਿਕਾਸ ਹੁੰਦਾ। ਘੱਗਰ ਨੂੰ ਵੈਸੇ ਭਾਵੇਂ ਡਾਕਟਰ ਸਾਹਿਬ ਅੱਜ ਕੱਲ੍ਹ ਦਰਿਆ ਵੀ ਲੋਕ ਬੋਲ ਰਹੇ ਨੇ, ਦਰਿਆ ਲਿਖ ਵੀ ਰਹੇ ਨੇ ਕੁਛ ਯਾਨੀ ਕਿ ਮੀਡੀਆ ਦੇ ਕਈ ਹਿੱਸਿਆਂ ਦੇ ਵਿੱਚ, ਪਰ ਬੇਸਿਕ ਘੱਗਰ ਨਦੀ ਹੈ। ਦਰਿਆ ਉਹ ਹੁੰਦਾ ਜਿਹੜਾ ਹਮੇਸ਼ਾ ਹਰ ਮੌਸਮ ਦੇ ਵਿੱਚ ਹਰ ਮਹੀਨੇ ਉਹ ਵਹਿਣ ਦੇ ਵਿੱਚ ਰਵੇ, ਵਗਦਾ ਰਵੇ। ਪਰ ਜਿਹੜੀ ਨਦੀ ਜਿਹੜੀ ਹੈ ਮੌਸਮ ਦੇ ਵਿੱਚ, ਕਿਉਂਕਿ ਇਹ ਘੱਗਰ ਨੂੰ ਇੱਕ ਬਰਸਾਤੀ ਨਦੀ ਵਜੋਂ ਵੇਖਿਆ ਗਿਆ, ਪਰ ਗੱਲ ਉਹ ਵੱਖਰੀ ਹੈ ਕਿ ਘੱਗਰ ਨੇ ਪਿਛਲੇ ਸਮੇਂ ਵੱਡੇ ਪੱਧਰ ਉੱਤੇ ਜਿਹੜੀ ਹੜ੍ਹਾਂ ਦੀ ਤਬਾਹੀ ਲਿਆਂਦੀ ਹੈ। ਕਹਿਣ ਦਾ ਭਾਵ ਕਿ ਹਿਮਾਚਲ ਤੋਂ ਅੱਗੇ ਜਿਹੜੇ ਯਾਨੀ ਕਿ ਘੱਗਰ ਦਾ ਜਿਹੜਾ ਸ਼ੁਰੂਆਤ ਉਹ ਪੁਰਾਣਾ ਪੰਜਾਬ ਦਾ ਇਲਾਕਾ ਹੀ ਮੰਨਿਆ ਗਿਆ ਹੈ, ਪਟਿਆਲਾ ਰਿਆਸਤ ਨਾਲ ਹੀ। ਕਹਿਣ ਦਾ ਭਾਵ ਕਿ ਬਨੂੜ ਖੇਤਰ ਦੇ ਵਿੱਚੋਂ ਹੁੰਦਾ ਹੋਇਆ ਇਹ ਹੇਠਾਂ ਨੂੰ ਫਿਰ ਰਾਜਪੁਰਾ, ਘਨੌਰ, ਸਨੌਰ, ਡਕਾਲਾ, ਸਮਾਣਾ, ਸ਼ੁਤਰਾਣਾ, ਪਾਤੜਾਂ ਇੱਦਾਂ ਕਰਕੇ ਸਰਦੂਲਗੜ੍ਹ ਮਾਨਸਾ ਨੂੰ ਗਾਂਹ ਨੂੰ ਫਿਰ ਇਹ ਰਾਜਸਥਾਨ ਨੂੰ ਜਾਂਦਾ। ਕਹਿੰਦਾ ਭਾਵ ਕਿ ਪਟਿਆਲਾ ਜ਼ਿਲ੍ਹੇ ਦੇ ਵੱਡੇ ਹਿੱਸੇ ਨੂੰ ਇਹ ਜਿਹੜਾ ਵੱਡਾ ਨੁਕਸਾਨ ਪਹੁੰਚਾਉਂਦਾ, ਜਿਹਦੇ ਤੋਂ ਲੋਕਾਂ 'ਚ ਖੌਫ ਜਿਹੜਾ ਉਹ ਵਾਕਈ ਆਪਣੇ ਆਪ ਦੇ ਵਿੱਚ ਹੈ। ਖੈਰ ਵੱਡੇ ਪੱਧਰ 'ਤੇ ਰਕਬੇ ਦਾ ਇਹ ਕਰਦਾ, ਖਾਸ ਕਰਕੇ ਜਦੋਂ ਹਾਂਸੀ ਬਟਾਣਾ ਨਹਿਰ ਜਿਹੜੀ ਆਜ਼ਾਦ ਕੀਤੀ ਗਈ ਹਰਿਆਣਾ ਸਰਕਾਰ ਵੱਲੋਂ, ਉਹਦੀ ਪਿਛਲੇ ਸਮੇਂ ਜਿਹੜੀ ਡਾਫ ਲੱਗਦੀ ਰਹੀ ਹੈ, ਉਹ ਵੀ ਇੱਕ ਵੱਡਾ ਜਿਹੜਾ ਕਾਰਨ ਰਿਹਾ ਹੈ ਪਟਿਆਲਾ ਜ਼ਿਲ੍ਹੇ ਦੇ ਵਿੱਚ ਇਹਦਾ। ਤੇ ਨਾਲ ਅੱਗੇ ਖਨੌਰੀ ਬੈਲਟ ਅੱਗੇ ਜਿਹੜੀ ਸੰਗਰੂਰ ਦੀ ਹੈ, ਉਹ ਏਰੀਆ ਜਿੱਥੇ ਇੱਕ ਡਾਫ ਲੱਗਦੀ ਹੈ, ਜਿੱਥੇ ਬੱਤੀ ਦਰਾ ਹੈ, ਉੱਥੋਂ ਉਹ ਏਰੀਆ ਫਿਰ ਵੱਡੇ ਪੱਧਰ ਉੱਤੇ ਹੜ੍ਹਾਂ ਦੀ ਜਿਹੜੀ ਹੈ ਕਰੋਪੀ ਦੇ ਵਿੱਚ ਆਉਂਦਾ ਹੈ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਜਿੱਥੇ ਨਹਿਰਾਂ ਦੇ ਨਾਲ ਜਾਂ ਇਸਦੇ ਘੱਗਰ ਨਦੀ ਦੇ ਪਾਣੀ ਨੂੰ ਥੋੜਾ ਰੋਕਿਆ ਜਾਂਦਾ, ਉੱਥੇ ਆ ਕੇ ਡਾਫ ਲੱਗਦੀ ਹੈ। ਪਰੰਤੂ ਹੁਣ ਜਿਹੜੀ ਨਵੀਂ ਹੋਰ ਜਿਹੜੀ ਸਮੱਸਿਆ ਉਤਪੰਨ ਹੋ ਰਹੀ ਹੈ, ਜਿਹੜਾ ਨੈਸ਼ਨਲ ਵੱਡਾ ਹਾਈਵੇ ਨਿਕਲਿਆ, ਉਹਦੇ ਨਾਲ ਵੀ ਕਾਫੀ ਕਾਫੀ ਇਲਾਕੇ ਦੇ ਵਿੱਚ ਡਾਫ ਲੱਗਣ ਦਾ ਜਿਹੜਾ ਨੁਕਸਾਨ ਹੁੰਦਾ ਪਿਛਲੇ ਸਮੇਂ ਦੇ ਵਿੱਚ ਹੋਇਆ, ਕਿਉਂਕਿ ਉੱਥੋਂ ਸਾਰਾ ਇਲਾਕਾ ਜਿਹੜਾ ਹੈ ਨਾ ਪਾਣੀ ਇਕੱਠਾ ਹੋ ਕੇ ਉਹ ਨਿਕਾਸ ਦੇ ਥੋੜੇ ਰਸਤੇ ਨੇ ਤੇ ਪਾਣੀ ਸਾਰੇ ਇਕੱਠਾ ਹੋ ਕੇ ਡਾਫ ਲੱਗ ਕੇ ਉਹਨੇ ਵੀ ਕਾਫੀ ਇਲਾਕੇ ਦੇ ਵਿੱਚ ਤਬਾਹੀ ਮਚਾਈ।
ਹਾਂ ਹਾਂ ਬਿਲਕੁਲ, ਉਹ ਤੁਹਾਡੀ ਵਾਲੀ ਗੱਲ ਠੀਕ ਹੈ। ਜਿਹੜਾ ਕਟੜਾ ਜੰਮੂ ਰੋਡ ਇਸ ਇਲਾਕੇ ਚੋਂ ਪਟਿਆਲਾ ਦੇ ਏਰੀਏ ਦੇ ਵਿੱਚੋਂ ਗੁਜ਼ਰਦਾ, ਕਹਿੰਦਾ ਭਾਵ ਕਿ ਘੱਗਾ ਤਾਲਾਂ ਦੇ ਇਰਦ ਗਿਰਦ ਦੇ ਏਰੀਏ ਨੂੰ, ਤਾਂ ਇਹ ਏਰੀਆ ਵੀ ਡਾਫ ਦੇ ਵਿੱਚ ਆ ਜਾਂਦਾ। ਕਹਿੰਦਾ ਭਾਵ ਕਿ ਜਿਹੜੇ ਕੁਦਰਤੀ ਵਹਿਣ ਨੇ ਉਹ ਪ੍ਰਭਾਵਿਤ ਹੋਏ ਨੇ। ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਦਰਿਆਵਾਂ ਦਾ ਜਿਹੜਾ ਕਹਿੰਦੇ ਕੁਦਰਤੀ ਵਹਿਣ ਹੈ ਨਦੀਆਂ ਦਰਿਆਵਾਂ ਦਾ, ਉਹ ਕੁਦਰਤੀ ਬੇਸ਼ੱਕ ਉਹ ਬਦਲਦੇ ਰਹਿੰਦੇ ਨੇ, ਪਰੰਤੂ ਕਈ ਵਾਰ ਪਤਾ ਨਹੀਂ ਉਹਨਾਂ ਦਾ ਕੁਦਰਤੀ ਫੇਰ ਆਪਣੇ ਵਹਿਣ ਯਾਦ ਆ ਜਾਂਦੇ ਨੇ, ਉੱਧਰ ਵੱਲ ਨੂੰ ਫੇਰ ਰੁੱਖ ਕਰ ਲੈਂਦੇ ਨੇ। ਇਹ ਅਕਸਰ ਦੁਨੀਆ ਦੇ ਵਿੱਚ ਹੁੰਦਾ ਹੀ ਰਿਹਾ ਹੈਗਾ, ਕਿਉਂਕਿ ਜਦੋਂ ਮਨੁੱਖ ਇਹ ਹੁੰਦਾ ਵੀ ਦਰਿਆ ਨੇ ਜਾਂ ਆਪਣਾ ਵਹਿਣ ਛੱਡ ਦਿੱਤਾ ਤੇ ਉੱਥੇ ਆ ਕੇ ਆਪਣੀ ਕੰਸਟਰਕਸ਼ਨ ਕਰ ਲਈ ਜਾਂ ਆਪਣਾ ਸਾਰਾ ਕੁਝ ਨਿਰਮਾਣ ਕਰ ਲੈਂਦੇ ਨੇ, ਉਹ ਸਾਰਾ ਰੁਕ ਜਾਂਦਾ ਵਹਿਣ ਤੇ, ਪਰੰਤੂ ਫਿਰ ਜਦੋਂ ਕੁਦਰਤੀ ਆਉਂਦਾ ਫਿਰ ਉਹ ਆਫਤ ਮਚਾਉਂਦਾ ਹੈਗਾ, ਆਪਣੇ ਵਹਿਣ ਨੂੰ ਦੁਬਾਰਾ ਪਕੜ ਲੈਂਦਾ। ਤੇ ਇਹਨੂੰ ਸੱਪ ਦੇ ਨਾਲ ਤੁਲਨਾ ਵੀ ਦਿੱਤੀ ਗਈ ਹੈ ਵੀ ਉਹ ਸੱਪ ਦੀ ਤਰ੍ਹਾਂ ਅੱਗੇ ਪਿੱਛੇ ਵੱਧਦਾ, ਤੇ ਫਿਰ ਜਦੋਂ ਉਹਨੂੰ ਆਪਣੇ ਜਿਹੜੇ ਪਹਾੜ ਨੇ ਜਾਂ ਉਹ ਕਿਨਾਰੇ ਨੇ ਉਹ ਅੰਡਿਆਂ ਦੀ ਤਰ੍ਹਾਂ ਉਹ ਆਪਣੇ ਅੰਡਿਆਂ ਵੱਲ ਨੂੰ ਫੇਰ ਵੱਧਦਾ ਹੈਗਾ। ਇਸ ਤਰ੍ਹਾਂ ਦੀਆਂ ਵੀ ਕੁਦਰਤੀ ਇਹਦੀਆਂ ਜਿਹੜੇ ਆਪਾਂ ਦੇਖੇ ਗਏ ਨੇ ਦੁਨੀਆ ਪੱਧਰ ਦੇ ਉੱਪਰ ਵੀ ਇਸ ਤਰ੍ਹਾਂ ਦਾ ਜਿਹੜੀਆਂ ਰੁਕਾਵਟਾਂ ਪੈਂਦੀਆਂ ਨੇ। ਹੁਣ ਕਾਰਨ ਇਹ ਵੀ ਹੈਗਾ ਜਿਵੇਂ ਕਿ ਪਟਿਆਲਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਪਾਣੀ ਦੀ ਤਬਾਹੀ ਹੋਈ ਸੀ, ਉਹ ਇਹ ਵੀ ਸੀ ਕਿ ਵੀ ਜਿਹੜੇ ਕਿ ਨੀਵੇਂ ਪੱਧਰ ਤੇ ਜਿੱਥੇ ਕਿ ਕੰਸਟਰਕਸ਼ਨ ਨਹੀਂ ਹੁੰਦੀ ਹੁੰਦੀ ਸੀ ਪਹਿਲਾਂ ਰੋਕਿਆ ਹੋਇਆ ਸੀ, ਪਰੰਤੂ ਉੱਥੇ ਸਾਰੀਆਂ ਕੰਸਟਰਕਸ਼ਨਾਂ ਕਰਕੇ ਡਿਵੈਲਪਮੈਂਟ ਕਰਤੀ, ਏਰੀਆ ਡਿਵੈਲਪ ਹੋ ਗਿਆ ਤੇ ਪਰੰਤੂ ਉਹ ਵਿਕਾਸ ਦੇ ਨਾਂ ਦੇ ਥੱਲੇ।
ਹੂੰ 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 ਡਾਕਟਰ ਸਾਹਿਬ ਤੁਸੀਂ ਪਟਿਆਲਾ ਦੀ ਗੱਲ ਕੀਤੀ ਹੈ, ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਜਾਣਕਾਰੀ ਖੁੱਲ੍ਹ ਕੇ ਸਾਹਮਣੇ ਆਈ ਹੈ, ਜਾਣੀ ਕਿ ਦੇਰ ਸ਼ਾਮ ਜਲ ਨਿਕਾਸ ਵਿਭਾਗ ਪਟਿਆਲਾ ਡਿਵੀਜ਼ਨ ਦੇ ਜਿਹੜੇ ਕਾਰਜਕਾਰੀ ਇੰਜੀਨੀਅਰ ਨੇ, ਕਹਿੰਦਾ ਭਾਵ ਕਿ ਇੰਜੀਨੀਅਰ ਪ੍ਰਥਮ ਗੰਭੀਰ, ਉਹਨਾਂ ਵੱਲੋਂ ਭਾਵੇਂ ਗੱਲ ਕਹੀ ਗਈ ਕਿ ਭਾਰੀ ਬਰਸਾਤ ਦੀ ਜਿਹੜੀ ਹੈ ਅਲਰਟ ਹੈ ਤੇ ਨਾਲ ਔਰੇਂਜ ਅਲਰਟ ਦੀ ਵੀ ਗੱਲ ਕੀਤੀ ਹੈ ਜਿਹੜਾ ਜਾਰੀ ਹੋਇਆ। ਨਾਲ ਉਹਨਾਂ ਨੇ ਕਿਹਾ ਵੀ ਘੱਗਰ ਨਿਯੰਤਰਣ ਹੇਠ ਹੈ ਹੁਣ ਤੱਕ, ਤੇ ਪਟਿਆਲਾ ਦੇ ਨਾਲ ਵੱਡੀ ਨਦੀ ਜਿਹਦਾ ਤੁਸੀਂ ਜ਼ਿਕਰ ਕੀਤਾ ਹੈ ਹੁਣ ਕਰ ਰਹੇ ਸੀ, ਜਿਹਨੇ ਪਿਛਲੇ ਸਾਲ ਬੜੀ ਤਬਾਹੀ ਲਿਆਂਦੀ ਪੰਜਾਬ ਦੇ ਵਿੱਚ, ਬਹੁਤ ਏਰੀਆ ਜਿਹੜਾ ਉਹ ਪਟਿਆਲੇ ਦਾ ਉਹਦੇ ਵਿੱਚ ਪਾਣੀ ਦੀ ਲਪੇਟ ਦੇ ਵਿੱਚ ਆਇਆ ਤੇ ਟਾਂਗਰੀ ਨਦੀ ਜਿਹੜੀ ਕਹਿੰਦਾ ਭਾਵ ਕਿ ਅੱਗੇ ਜਾ ਕੇ ਨਵਾਂ ਗਾਉਂ ਡਕਾਲਾ ਖੇਤਰ, ਇਸ ਖੇਤਰ ਵਾਲੇ ਪਾਸੇ ਚੀਕਾ ਵਾਲਾ ਖੇਤਰ ਹਰਿਆਣੇ ਨਾਲ ਏਰੀਆ, ਇਹ ਟਾਂਗਰੀ ਨਦੀ ਵੀ, ਇਹ ਤਿੰਨੇ ਯਾਨੀ ਕਿ ਉਹਨਾਂ ਵੱਲੋਂ ਨਿਯੰਤਰਣ ਹੇਠ ਦੱਸੇ ਗਏ ਹੁਣ ਤੱਕ। ਜੀ ਡਾਕਟਰ ਸਾਹਿਬ, IMD report.
ਹਾਂ ਭਿੰਡਰ ਸਾਹਿਬ, ਦੇਖੋ ਉਹ ਤਾਂ ਹੈ, ਪਰੰਤੂ ਫਿਰ ਵੀ ਹੈ ਨਾ, ਜਦੋਂ ਕੋਈ ਕੁਦਰਤ ਦਾ ਇਹ ਹੁੰਦਾ ਵਹਾਅ ਹੁੰਦਾ ਹੈਗਾ ਜਾਂ ਬਰਸਾਤ ਇੰਨੀ ਪੈਂਦੀ ਹੈ ਤਾਂ ਪਾਣੀ ਨੇ ਤਾਂ ਕੁਦਰਤੀ ਜਿਹੜੇ ਵਹਾਅ ਨੇ ਉਸ ਦਾ ਰੁਖ ਕਰਨਾ ਹੈਗਾ, ਉਸ ਵੱਲ ਨੂੰ ਜਾਣਾ ਹੈਗਾ, ਉਧਰ ਨੂੰ ਵੱਧਦਾ ਹੈਗਾ ਕਿਉਂਕਿ ਪਹਿਲਾਂ ਤੋਂ ਹੈ।
ਜੀ
ਪਰੰਤੂ ਸਾਡੇ ਮਤਲਬ ਸਾਡੇ ਚਾਹੇ ਪ੍ਰਸ਼ਾਸਨ ਦਾ ਦੇਖ ਲਈਏ, ਚਾਹੇ ਸਾਡੀ ਪੋਲੀਟਿਕਸ ਦਾ ਦੇਖ ਲਈਏ, ਸਾਡੀ ਸਰਕਾਰਾਂ ਦਾ ਦੇਖ ਲਈਏ, ਕਈ ਵਾਰ ਨਾ ਉਹ ਪੁਰਾਣੀਆਂ ਗੱਲਾਂ ਨੂੰ ਛੱਡ ਕੇ ਉਹਦੇ ਤੇ ਮਤਲਬ ਉਸ ਤਰ੍ਹਾਂ ਦੀ ਡਿਵੈਲਪਮੈਂਟ ਸ਼ੁਰੂ ਕਰ ਦਿੱਤੀ ਜਾਂਦੀ ਹੈ ਜਿਹੜਾ ਕਿ ਫਲੱਡ ਪ੍ਰੋਨ ਏਰੀਆ ਉੱਥੇ ਨਹੀਂ ਆਬਾਦੀ ਹੋਣੀ ਚਾਹੀਦੀ, ਪਰੰਤੂ ਉੱਥੇ ਫਲੱਡ ਪ੍ਰੋਨ ਏਰੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਕਲੋਨੀਆਂ ਡਿਵੈਲਪ ਕਰ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਜਿਉਂ-ਜਿਉਂ ਸ਼ਹਿਰੀਕਰਨ ਹੋ ਰਿਹਾ ਹੈ ਤੇ ਉਹ ਲੋਕਾਂ ਨੂੰ ਘਰਾਂ ਦੀ ਜ਼ਰੂਰਤ ਹੁੰਦੀ ਹੈ ਤੇ ਵੱਧ ਤੋਂ ਵੱਧ ਉਹ ਹੁੰਦਾ, ਜਿਵੇਂ ਕਿ ਪਿਛਲੇ ਸਮੇਂ ਦੇ ਦੌਰਾਨ ਉਹ ਦੇਖਿਆ ਹੀ ਸੀਗਾ ਆਪਾਂ ਨੇ, ਮੋਹਾਲੀ ਔਰ ਡੇਰਾਬੱਸੀ ਦੇ ਖੇਤਰ ਦੇ ਵਿੱਚ ਵੀ ਉਹ ਕਿੰਨੀ ਤਬਾਹੀ ਹੋਈ ਸੀ, ਕਿੰਨਾ ਪਾਣੀ, ਬੇਹਿਸਾਬਾ ਪਾਣੀ ਆਇਆ ਤੇ ਉਹ ਜਿਹੜੀ ਨਵੀਆਂ ਕਲੋਨੀਆਂ ਤੇ ਏਅਰਪੋਰਟ ਰੋਡ ਵਗੈਰਾ ਵਗੈਰਾ ਤੇ ਸਾਰੇ ਪਾਸੇ ਉਹ ਇਲਾਕੇ ਡੁੱਬ ਗਏ ਸਨ।
ਹੂੰ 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 ਹੂੰ
ਤੇ ਇਹ ਵੀ ਇੱਕ ਪਲੈਨਿੰਗ ਦੇ ਤਹਿਤ ਹੋਣਾ ਚਾਹੀਦਾ ਵੀ ਘੱਟੋ ਘੱਟ ਉਸ ਦੀ ਜਿਹੜੀ ਪਿਛਲੀ ਹਿਸਟਰੀ ਨੂੰ ਦੇਖ ਲੈਣਾ ਚਾਹੀਦਾ, ਉਹਦੇ ਮੁਤਾਬਕ ਹੀ ਡਿਵੈਲਪਮੈਂਟ ਹੋਣੀ ਇਹ।
ਹੂੰ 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 ਖੈਰ ਡਾਕਟਰ ਸਾਹਿਬ, ਜਿਹੜਾ ਅਗਲੇ ਜਿਹੜੇ ਨੇ ਅਗਲੇ ਦਿਨਾਂ 'ਚ ਜਿਹੜਾ ਫੇਰ ਅਲਰਟ ਸਾਹਮਣੇ ਆ ਰਿਹਾ, ਅੱਜ ਵੀ ਪੰਜਾਬ ਦੇ ਬਹੁਤ ਸਾਰੇ ਖੇਤਰ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ ਪਹਾੜਾਂ ਦੇ ਨੀਚੇ ਵਾਲਾ ਏਰੀਆ ਪੰਜਾਬ ਦਾ, ਉੱਥੇ ਵੱਡੇ ਪੱਧਰ ਉੱਤੇ ਦਿਨ ਭਰ ਜਿਹੜੀ ਹੈ ਬਰਸਾਤ ਰਹੀ, ਕੰਟੀਨਿਊ ਬਰਸਾਤ ਭਾਦੋਂ ਦੀ ਝੜੀ ਨੇ ਇੱਕ ਕਹਿ ਸਕਦੇ ਹਾਂ ਕਿ ਇੱਕ ਨਵਾਂ ਪੰਜਾਬ ਦੇ ਵਿੱਚ ਵਕਤ ਪਾਈ ਰੱਖਿਆ। ਖੈਰ ਅੰਮ੍ਰਿਤਸਰ ਤੇ ਨਾਲ ਬਠਿੰਡਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਪਟਿਆਲਾ, ਮਾਨਸਾ, ਰੋਪੜ, SBS ਨਗਰ ਤੇ ਨਾਲ ਤਰਨਤਾਰਨ ਤੇ ਕੁਝ ਖੇਤਰ ਕਹਿ ਸਕਦੇ ਹਾਂ ਕਿ ਮੁਕਤਸਰ ਦਾ, ਇਹ ਅਜਿਹੇ ਖੇਤਰਾਂ ਦੇ ਵਿੱਚ ਬਰਸਾਤ ਦੀ ਫਿਰ ਪੇਸ਼ਨਗੋਈ ਹੈ। ਕਹਿਣ ਦਾ ਭਾਵ ਕਿ ਮਾਹੌਲ ਹਾਲੇ ਖਤਰੇ ਦੇ, ਵੱਡੇ ਖਤਰੇ ਦੇ ਵਿੱਚ ਹੈ, ਜਿੱਥੇ ਪਾਣੀ ਵੱਡੇ ਖੇਤਰ ਦੇ ਵਿੱਚ ਵੱਡੇ ਰਕਬੇ ਹੇਠ ਜਿਹੜਾ ਦਰਿਆਵਾਂ ਦਾ ਜਿਹੜਾ ਹੜ੍ਹ ਰੂਪੀ ਪਾਣੀ ਉਹ ਫੈਲ ਗਿਆ ਤੇ ਅੱਗੇ ਹਾਲੇ ਜਿਹੜੀ ਕੁਦਰਤੀ ਬਾਰਿਸ਼ ਉਹਦਾ ਵਹਾਓ, ਕਹਿਣ ਦਾ ਭਾਵ ਕਿ ਉਹਦੀ ਜਿਹੜੀ ਹੈ ਪੇਸ਼ਨਗੋਈ ਉਹ ਵੱਡੇ ਪੱਧਰ ਉੱਤੇ ਸਾਹਮਣੇ ਆ ਰਹੀ ਹੈ, ਜਿਸ ਤੋਂ ਵਾਕਈ ਮਾਹੌਲ ਫਿਕਰਮੰਦੀ ਦੇ ਵਿੱਚ ਹੈ। ਡਾਕਟਰ ਸਾਹਿਬ, ਪਿਛਲੇ ਸਮੇਂ ਇੱਕ ਗੱਲ ਚੱਲੀ ਸੀ ਕਿ ਪਾਕਿਸਤਾਨ ਦੇ ਨਾਲ ਜਦੋਂ ਭਾਰਤ ਦਾ ਮਾਹੌਲ ਵਿਗੜਿਆ ਗਵਾਂਢੀ ਮੁਲਕ ਪਾਕਿਸਤਾਨ ਨਾਲ ਪਹਿਲਗਾਮ ਦੀ ਘਟਨਾ ਤੋਂ ਬਾਅਦ, ਤਾਂ ਸਿੰਧ ਦਰਿਆ ਉੱਤੇ ਬੰਨ੍ਹ ਲਾਉਣ ਦੀ ਗੱਲ ਆਈ ਸੀ।
ਖੈਰ, ਇਸ ਤੋਂ ਬਾਅਦ ਇੱਕ ਚਰਚਾ ਹੋਰ ਆਈ ਕਿ ਜਿਹੜੇ ਹਿਮਾਚਲ ਪ੍ਰਦੇਸ਼ ਨੇ ਦਾਅਵਾ ਕੀਤਾ ਪੰਜਾਬ ਦੇ ਪਾਣੀ ਦਾ ਜਾਂ ਆਪਣੇ ਹਿੱਸੇ ਦੇ ਪਾਣੀ ਦਾ ਅਸੀਂ ਰੋਕਣਾ ਹੈ। ਜੰਮੂ ਕਸ਼ਮੀਰ ਨੇ ਵੀ ਅਜਿਹੀ ਗੱਲ ਕਹਿ ਦਿੱਤੀ, ਭਾਵੇਂ ਕਿ ਪਹਾੜੀ ਖੇਤਰ ਨੇ। ਇਹਦੇ ਨਾਲ ਹਰਿਆਣੇ ਨਾਲ ਪਾਣੀ ਦੀ ਝਗੜਾ ਝਗੜਾਲੂ ਪਹਿਲਾਂ ਹੈ ਹੀ ਹੈ, ਦਿੱਲੀ ਨਾਲ ਰਾਜਸਥਾਨ ਤੱਕ। ਪਰ ਅਜਿਹੇ ਮਾਹੌਲ ਦੇ ਵਿੱਚ ਜੇਕਰ ਤਬਾਹੀ ਆਪਣੇ ਨੰਗੇ ਪਿੰਡੇ ਉੱਤੇ ਸਹਿੰਦਾ ਹੈ ਤਾਂ ਉਹ ਇਕੱਲਾ ਪੰਜਾਬ ਹੀ ਰਹਿ ਜਾਂਦਾ ਹੈ। ਫਿਰ ਕੇਂਦਰ ਵੀ ਪਿੱਛੇ ਹਟ ਜਾਂਦਾ ਹੈ, ਉਹ ਵੱਡੀਆਂ ਵੱਡੀਆਂ ਗੱਲਾਂ ਕਰਨ ਕਰਾਉਣ ਵਾਲੇ ਬਾਕੀ ਰਾਜ ਵੀ ਪੰਜਾਬ ਉੱਤੇ ਜਿਹੜੇ ਦਾਅਵੇ ਵਾਲੇ ਕਰਨ ਵਾਲੇ, ਜਿਹੜਾ ਰਿਪੇਰੀਅਨ ਲਾ ਐਕਟ ਅਧੀਨ ਯਾਨੀ ਕਿ ਪੰਜਾਬ ਜਿਹੜੀ ਦਹਾਈ ਮੰਗ ਕਰਦਾ, ਪਰ ਉਹਨੂੰ ਜਿਹੜਾ ਇਹਦਾ ਕਸ਼ਟ ਵੀ ਫਿਰ ਆਪਣੇ ਕੋਲ ਹੀ ਸਹਿਣਾ ਪੈਂਦਾ ਹੈ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਇਸ ਗੱਲ ਦੇ ਉੱਪਰ ਪੂਰੀ ਤਰ੍ਹਾਂ ਇੱਕ ਮਤ ਨੇ ਲੋਕ ਜਿਹੜੇ ਕਿ ਪੰਜਾਬ ਸਭ ਤੋਂ ਵੱਧ ਕਸ਼ਟ ਦੇ ਵਿੱਚ ਹੁੰਦਾ, ਪੰਜਾਬ ਦੇ ਸਭ ਤੋਂ ਵੱਧ ਮਾਰ ਪੈ ਰਹੀ ਹੈ, ਨੁਕਸਾਨ ਹੋ ਰਿਹਾ। ਆਪਾਂ ਦੇਖ ਰਹੇ ਹਾਂ ਵੀ ਪਿਛਲੇ ਦਿਨਾਂ ਦੀ ਬਰਸਾਤ ਦੇ ਨਾਲ ਪੰਜਾਬ ਦੇ ਜਿਹੜੇ ਇਲਾਕਿਆਂ ਦੇ ਵਿੱਚ ਕਿੰਨੀ ਤਬਾਹੀ ਮੱਚੀ ਹੈ, ਫਿਰ ਫਸਲ ਤਬਾਹ ਹੋਈ ਹੈ ਤੇ ਘਰ ਡਿੱਗ ਰਹੇ ਨੇ, ਘਰਾਂ ਦੀ ਤਬਾਹੀ ਹੋ ਰਹੀ ਹੈ, ਲੋਕ ਕਿਸ ਤਰ੍ਹਾਂ ਦੀ ਕਸ਼ਟਮਈ ਜ਼ਿੰਦਗੀ ਬਤੀਤ ਕਰ ਰਹੇ ਨੇ। ਪਰੰਤੂ ਉਹ ਸੂਬੇ ਜਿਹੜੇ ਕਿ ਆਪਣੇ ਆਪ ਨੂੰ ਕਹਿ ਰਹੇ ਨੇ, ਜਾਂ ਜੰਮੂ ਕਸ਼ਮੀਰ ਨੇ ਕਿਹਾ ਸੀ, ਹਿਮਾਚਲ ਕਹਿੰਦਾ ਸੀ ਪਾਣੀ ਰੋਕ ਦਿਆਂਗੇ ਤੇ ਪਾਣੀ ਨਹੀਂ ਦੇਵਾਂਗੇ, ਤੇ ਕੇਂਦਰ ਸਰਕਾਰ ਵੀ ਪਿੱਛੇ ਹਟ ਰਹੀ ਹੈ, ਤੇ ਦੂਸਰੇ ਜਿਹੜੇ ਸੂਬੇ ਨੇ ਹਰਿਆਣਾ ਤੇ ਰਾਜਸਥਾਨ, ਉਹਨਾਂ ਨੂੰ ਇਸ ਸੰਬੰਧ ਦੇ ਵਿੱਚ ਇਕਜੁੱਟ ਹੋ ਕੇ ਭਰਪਾਈ ਕਰਨੀ ਚਾਹੀਦੀ ਹੈ, ਪੰਜਾਬ ਦੀ ਇਸ ਪੱਖ ਤੋਂ ਮਦਦ ਕਰਨੀ ਚਾਹੀਦੀ ਹੈ ਹਰ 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 ਪੱਧਰ ਦੇ ਉੱਪਰ, ਤਾਂ ਹੀ ਲੋਕ ਆਪਣੀ ਇਸ ਮਾਹੌਲ ਦੇ ਵਿੱਚੋਂ ਉੱਭਰ ਸਕਦੇ ਨੇ। ਆਏ ਸਾਲ ਹੁੰਦਾ ਇਹ ਕੋਈ ਇੱਕ ਵਾਰੀ ਨਹੀਂ, ਆਏ ਸਾਲ ਹੁੰਦੀ ਹੈ, ਨੁਕਸਾਨ ਹੁੰਦਾ, ਪਰੰਤੂ ਫਾਇਦਾ ਲੈਣ ਨੂੰ ਜਿਹੜੀਆਂ ਹੈਗੀਆਂ ਸਾਰੀਆਂ ਸਰਕਾਰਾਂ ਇਕੱਠੀਆਂ ਹੋ ਜਾਂਦੀਆਂ ਨੇ, ਚਾਹੇ ਕੇਂਦਰ ਸਰਕਾਰ ਹੈ ਤੇ ਚਾਹੇ ਹਿਮਾਚਲ ਹੈ, ਹਰਿਆਣਾ, ਰਾਜਸਥਾਨ ਤੇ ਜੰਮੂ ਕਸ਼ਮੀਰ ਹੈ, ਸਾਰੇ ਇਸ ਤਰ੍ਹਾਂ ਦੇ ਮਾਮਲੇ ਦੇ ਉੱਪਰ ਆਪਣੀ ਸਿਆਸਤ ਕਰਨ ਦੇ ਲਈ ਹੋ ਜਾਂਦੇ ਨੇ। ਪਰੰਤੂ ਹੁਣ ਦੇਖਣ ਦੀ ਲੋੜ ਹੈ ਕਿ ਪੰਜਾਬ ਨੂੰ ਕਿੰਨੀ ਕਸ਼ਟ ਦੇ ਵਿੱਚੋਂ ਗੁਜ਼ਰਨਾ ਪੈ ਰਿਹਾ ਤੇ ਕਿੰਨਾ ਉਹਦਾ ਨੁਕਸਾਨ ਹੋ ਰਿਹਾ ਹੈ।
ਹੂੰ ਹੂੰ ਬਿਲਕੁਲ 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 ਡਾਕਟਰ ਸਾਹਿਬ, ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਅੱਖਾਂ ਮੂਹਰੇ ਰੁੜਦੀ ਹੈ, ਡੁੱਬਦੀ ਹੈ, ਤਾਂ ਫਿਰ ਉਸ ਕਿਸਾਨ ਦੇ ਹਿਰਦੇ ਉੱਤੇ ਕੀ ਬੀਤਦੀ ਹੋਏਗੀ। ਕਹਿਣ ਦਾ ਭਾਵ ਕਿ ਪੰਜਾਬ ਦਾ ਹਿਰਦਾ ਇੰਨੀ ਦਿਨੀ ਬਹੁਤ ਤਪ ਰਿਹਾ ਹੈ ਇਸ ਪਾਣੀ ਦੀ ਵਜ੍ਹਾ। ਖੈਰ, ਅੱਜ ਦਾ ਇਹ ਪ੍ਰੋਗਰਾਮ ਸਾਡੇ ਨਾਲ ਖਾਸ ਤੌਰ ਤੇ ਜੁੜੇ ਸੀ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ, ਜਿਨ੍ਹਾਂ ਨੇ ਜਿਹੜੀ ਇਹ ਦਰਿਆਵਾਂ ਵੱਲੋਂ ਮਚਾਈ ਜਾ ਰਹੀ ਤਬਾਹੀ ਤੇ ਇਸ ਤਬਾਹੀ ਦੇ ਇਵਜ਼ ਜਿਹੜੀ ਇਹ ਘੱਗਰ ਦਾ ਜਿਹੜਾ ਸੀਨ ਸਾਡੇ ਸਾਹਮਣੇ ਜਿਹੜਾ ਰੱਖਿਆ। ਖੈਰ ਡਾਕਟਰ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
E mission Punjabi.